ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. ਸੋ ਅੱਜ ਮੈਂ ਬਣਾਉਣ ਲੱਗੀ ਹਾਂ ਆਟੇ ਤੇ ਗੁੜ ਦੀਆਂ ਮੱਠੀਆਂ। ਸਾਉਣ ਦੇ ਮਹੀਨੇ ਦਾ ਆਖਰੀ ਦਿਨ ਸੀਗਾ, ਸੋ ਸੋਚਿਆ ਕਿਉਂ ਨਾ ਆਟੇ ਤੇ ਗੁੜ ਦੀਆਂ ਮੱਠੀਆਂ ਬਣਾ ਲਈਆਂ ਜਾਣ। 2 ਕੌਲੀ ਆਟਾ ਲੈ ਲਿਆ, 1 ਕੌਲੀ ਗੁੜ ਲੈ ਲਿਆ। ਜਿਹੜਾ ਗੁੜ ਆ ਨਾ, ਉਹਨੂੰ ਮੈਂ ਅੱਧੀ ਕੌਲੀ ਪਾਣੀ ਵਿੱਚ ਭਿਉਂ ਕੇ ਰੱਖ ਦਿੱਤਾ। ਮੈਂ ਥੋੜ੍ਹਾ ਜਿਹਾ ਪਾਣੀ ਵੱਧ ਹੀ ਪਾ ਦਿੱਤਾ ਸੀਗਾ, ਬਟ it's okay. ਸੋ ਗੁੜ ਮੈਂ ਜਿਹੜਾ ਪਾਣੀ ਆ ਉਹਨੂੰ ਥੋੜ੍ਹਾ ਜਿਹਾ ਗਰਮ ਕਰ ਦਿੱਤਾ ਸੀਗਾ, ਕਿਉਂਕਿ ਜਦੋਂ ਵੀ ਅਸੀਂ ਗਰਮ ਪਾਣੀ ਵਿੱਚ ਮਿੱਠਾ ਘੋਲਦੇ ਹਾਂ ਤੇ ਉਹ ਜਲਦੀ ਘੁਲ ਜਾਂਦਾ ਆ। ਸੋ ਮੈਂ ਉਹਨੂੰ ਢੱਕ ਕੇ ਥੋੜ੍ਹੀ ਦੇਰ ਵਾਸਤੇ ਰੱਖ ਦਿੱਤਾ। ਹੁਣ ਇਸ ਤੋਂ ਬਾਅਦ ਮੈਂ ਇੱਕ ਡੂੰਗੇ ਵਿੱਚ 2 ਕੌਲੀਆਂ ਆਟਾ ਪਾ ਲਿਆ ਤੇ ਫਿਰ ਮੈਂ ਇਹਦੇ ਵਿੱਚ 1 ਚਮਚ ਜਿਹੜਾ ਆ ਉਹ ਸੌਂਫ ਦਾ ਪਾ ਦਿੱਤਾ। ਤੇ ਇਸ ਤੋਂ ਬਾਅਦ ਮੈਂ ਇਹਦੇ ਵਿੱਚ ਪਾਏ 4 ਚਮਚ ਦੇਸੀ ਘਿਓ ਦੇ ਤੇ ਆਟੇ ਨੂੰ ਜਿਹੜਾ ਆ ਉਹ ਚੰਗੀ ਤਰ੍ਹਾਂ ਮਸਲ ਲੈਣਾ ਆ, ਜਿਹੜਾ ਘਿਓ ਆ ਚੰਗੀ ਤਰ੍ਹਾਂ ਜਿਹੜਾ ਆ ਉਹ ਇਹਦੇ ਵਿੱਚ ਮਿਕਸ ਹੋ ਜਾਵੇ। ਇਹਦੇ ਆਟੇ ਦੀ ਜਿਹੜੀ ਇੱਕ ਮੁੱਠੀ ਬਣਾ ਕੇ ਵੇਖ ਲਈਦੀ ਆ, ਜੇ ਤੇ ਆਟੇ ਨੂੰ ਜਦੋਂ ਮੁੱਠੀ ਬਣਦੀ ਆ ਫਿਰ ਤੇ ਜਿਹੜਾ ਘਿਓ ਪਰਫੈਕਟ ਆ, ਜੇ ਨਹੀਂ ਬਣਦੀ ਤੇ ਫਿਰ ਇਹਦੇ ਵਿੱਚ ਘਿਓ ਜਿਹੜਾ ਹੋਰ ਪਾ ਲਈਦਾ। ਸੋ ਮੈਂ 5 ਤੋਂ 6 ਚਮਚ ਜਿਹੜੇ ਉਹ ਘਿਓ ਦੇ ਪਾਏ ਸੀਗੇ। ਇਸ ਤੋਂ ਬਾਅਦ ਜਿਹੜਾ ਮੈਂ ਗੁੜ ਵਾਲਾ ਪਾਣੀ ਸੀਗਾ ਉਹਨੂੰ ਛਾਣ ਲਿਆ ਤਾਂ ਕਿ ਉਹਦੇ ਵਿੱਚ ਜੋ ਵੀ ਮੈਲ ਆ ਉਹ ਨਿਕਲ ਜਾਵੇ। ਪਾਣੀ ਨੂੰ ਪੁਣਨਾ ਜਿਹੜਾ ਬਹੁਤ ਜ਼ਰੂਰੀ ਹੁੰਦਾ ਆ। ਸੋ ਇਸ ਤੋਂ ਬਾਅਦ ਮੈਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਦੇ ਵਿੱਚ ਇੱਕ ਸਖਤ ਜਿਹਾ ਜਿਹੜਾ ਆ ਉਹ ਆਟਾ ਗੁੰਨ ਲਿਆ। ਆਟਾ ਸਖਤ ਹੋਣਾ ਚਾਹੀਦਾ ਆ। ਤੇ ਜਿਹੜਾ ਪਾਣੀ ਸੀਗਾ ਅੱਧੀ ਕੌਲੀ, ਜਦੋਂ ਇੱਕ ਕੌਲੀ ਵਿੱਚ ਅੱਧੀ ਕੌਲੀ ਪਾਣੀ ਪਾਉਂਦੇ ਆ ਨਾ ਤੇ ਬਿਲਕੁਲ ਬਿਲਕੁਲ ਪਰਫੈਕਟ ਹੁੰਦਾ ਆ। ਸੋ ਫਿਰ ਮੈਂ ਆਟੇ ਨੂੰ ਜਿਹੜਾ ਉਹ 15 ਮਿੰਟ ਵਾਸਤੇ ਢੱਕ ਕੇ ਰੱਖ ਦਿੱਤਾ। 15 ਮਿੰਟ ਬਾਅਦ ਜਿਹੜਾ ਆਟੇ ਦੇ ਮੈਂ ਛੋਟੇ ਛੋਟੇ ਪੇੜੇ ਬਣਾ ਲਏ ਤੇ ਉਹਦੀ ਜਿਹੜੀ ਆ ਇੱਕ ਰੋਟੀ ਵੇਲ ਲਈ। ਰੋਟੀ ਜਿਹੜੀ ਆ ਉਹ ਜ਼ਿਆਦਾ ਪਤਲੀ ਨਹੀਂ ਵੇਲਣੀ, ਮੋਟੀ ਹੋਣੀ ਚਾਹੀਦੀ ਆ। ਤੇ ਫਿਰ ਤੁਸੀਂ ਤੇਲ ਲਾ ਕੇ ਵੀ ਵੇਲ ਸਕਦੇ ਹੋ, ਬਟ ਮੈਂ ਜਿਹੜਾ ਉਵੇਂ ਵੇਲ ਲਈ ਸੀ, ਬੜੀ ਆਸਾਨੀ ਨਾਲ ਵੇਲੀਆਂ ਜਾ ਰਹੀਆਂ ਸੀ। ਫਿਰ ਮੈਂ ਇੱਕ ਛੋਟੀ ਜਿਹੀ ਗਲਾਸੀ ਦੇ ਨਾਲ ਗੋਲ ਗੋਲ ਜਿਹੜੀਆਂ ਉਹਦੀਆਂ ਟਿੱਕੀਆਂ ਕੱਟ ਲਈਆਂ। ਅਗਰ ਤੁਸੀਂ ਉਸ ਤਰ੍ਹਾਂ ਵੀ ਬਣਾਉਣਾ ਚਾਹੋ ਨਾ, ਜਿਵੇਂ ਆਪਾਂ ਪੂੜੀਆਂ ਬਣਾਉਂਦੇ ਹਾਂ, ਉਵੇਂ ਵੀ ਆਪਾਂ ਬਣਾ ਸਕਦੇ, ਛੋਟੇ ਛੋਟੇ ਪੇੜੇ ਬਣਾ ਕੇ ਤੇ ਗੋਲ ਗੋਲ ਜਿਹੜੀਆਂ ਰੋਟੀ ਟਾਈਪ ਜਿਹੜੀਆਂ ਉਹ ਬਣਾ ਸਕਦੇ ਹਾਂ ਟਿੱਕੀਆਂ ਵੇਲਣੇ ਨਾਲ। ਬਟ ਇਹ ਜਿਹੜਾ ਤਰੀਕਾ ਆ ਗਲਾਸੀ ਨਾਲ ਕੱਟਣਾ, ਇਹ ਸੌਖਾ ਆ। ਜਿਹੜਾ ਐਕਸਟਰਾ ਆਟਾ ਬਚਿਆ ਉਹਨੂੰ ਫਿਰ ਦੂਸਰੇ ਆਟੇ ਵਿੱਚ ਮਿਕਸ ਕਰਕੇ ਫਿਰ ਇੱਕ ਨਵੀਂ ਰੋਟੀ ਵੇਲ ਕੇ ਤੇ ਉਹਦੇ ਵਿੱਚੋਂ ਫਿਰ ਜਿਹੜੀਆਂ ਆ ਉਹ ਛੋਟੀਆਂ ਛੋਟੀਆਂ ਟਿੱਕੀਆਂ ਜਿਹੜੀਆਂ ਆ ਉਹ ਕੱਟ ਲਈਦੀਆਂ ਆ। ਸੋ ਮੈਂ ਸਾਰੀਆਂ ਜਿਹੜੀਆਂ ਟਿੱਕੀਆਂ ਆ ਉਹ ਕੱਟ ਕੇ ਇੱਕ ਪਲੇਟ ਵਿੱਚ ਰੱਖ ਲਈਆਂ ਆ।
ਫਿਰ ਕੜਾਹੀ ਵਿੱਚ ਪਾਇਆ ਸਰ੍ਹੋਂ ਦਾ ਤੇਲ ਤੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ, ਜਦੋਂ ਤੱਕ ਉਹਦਾ ਧੂੰਆਂ ਨਹੀਂ ਨਿਕਲ ਗਿਆ। ਉਸ ਤੋਂ ਬਾਅਦ ਜਿਹੜਾ ਆ ਫਿਰ ਮੈਂ ਗੈਸ ਨੂੰ ਬਿਲਕੁਲ ਘੱਟ ਕਰ ਦਿੱਤਾ ਤੇ ਉਹਦੇ ਵਿੱਚ ਬਣਾਈਆਂ ਹੋਈਆਂ ਟਿੱਕੀਆਂ ਜਿਹੜੀਆਂ ਉਹ ਪਾ ਦਿੱਤੀਆਂ। ਜਦੋਂ ਅਸੀਂ ਟਿੱਕੀਆਂ ਪਾਉਂਦੇ ਆ ਨਾ ਤੇਲ ਵਿੱਚ ਜਾਂ ਕੋਈ ਵੀ ਮੱਠੀਆਂ ਪਾਉਂਦੇ ਆ ਤੇਲ ਵਿੱਚ, ਜਿਹੜੀ ਉਹ ਝੱਗ ਬਣਨੀ ਸ਼ੁਰੂ ਹੋ ਜਾਂਦੀ ਆ। ਸੋ ਜਦੋਂ ਝੱਗ ਬਣਦੀ ਆ ਤੇ ਹੌਲੀ ਹੌਲੀ ਜਿਹੜੀ ਝੱਗ ਖਤਮ ਹੋਣੀ ਸ਼ੁਰੂ ਹੋ ਜਾਂਦੀ ਆ, ਜਿਉਂ-ਜਿਉਂ ਹੀ ਜਿਹੜੀਆਂ ਮੱਠੀਆਂ ਆ ਉਹ ਪੱਕਣੀਆਂ ਸ਼ੁਰੂ ਹੋ ਜਾਂਦੀਆਂ ਆ। ਸੋ ਜਿਹੜੀਆਂ ਮੱਠੀਆਂ ਉਹਨਾਂ ਨੂੰ ਗੋਲਡਨ ਜਿਹਾ ਕਰ ਲਿਆ ਆ। ਸੋ ਸਾਰੀਆਂ ਜਿਹੜੀਆਂ ਮੱਠੀਆਂ ਆ ਉਹ ਤਲੀਆਂ ਗਈਆਂ ਆ। ਸੋ ਇਹਨਾਂ ਨੂੰ ਮੈਂ ਜਿਹੜਾ ਫਿਰ ਇੱਕ ਪਲੇਟ ਵਿੱਚ ਕੱਢ ਲਿਆ। ਮੈਨੂੰ ਜਿਹੜੀਆਂ ਗੁੜ ਵਾਲੀਆਂ, ਆਟੇ ਤੇ ਗੁੜ ਵਾਲੀਆਂ ਮੱਠੀਆਂ ਬਹੁਤ ਹੀ ਟੇਸਟੀ ਲੱਗਦੀਆਂ ਆ। ਬਚਪਨ ਵਿੱਚ ਜਿਹੜਾ ਆ ਉਹ ਅਸੀਂ ਬਹੁਤ ਖਾਂਦੇ ਹੁੰਦੇ ਸੀਗੇ। ਤੁਸੀਂ ਇਹਨਾਂ ਵਿੱਚ ਦੁੱਧ ਵੀ ਪਾ ਸਕਦੇ ਹੋ। ਮੇਰੇ ਮੰਮੀ ਜਿਹੜੇ ਆ ਦੁੱਧ ਪਾ ਕੇ ਬਣਾਉਂਦੇ ਹੁੰਦੇ ਸੀਗੇ। ਸੋ ਇਹ ਬਹੁਤ ਹੀ ਟੇਸਟੀ ਲੱਗਦੀਆਂ ਆ। ਤੁਸੀਂ ਇਹਨਾਂ ਨੂੰ ਜਿਹੜਾ ਆ ਉਹ ਸਫ਼ਰ ਵਿੱਚ ਵੀ ਨਾਲ ਲੈ ਕੇ ਜਾ ਸਕਦੇ ਹੋ, 15 ਦਿਨ ਆਰਾਮ ਨਾਲ ਚੱਲ ਜਾਂਦੀਆਂ ਆ। ਸੋ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ ਤੇ ਦੱਸਿਓ ਕਿ ਤੁਹਾਨੂੰ ਮੇਰੀ ਰੈਸਪੀ ਜਿਹੜੀ ਅੱਜ ਦੀ ਕਿਵੇਂ ਦੀ ਲੱਗੀ। ਜੇ ਵਧੀਆ ਲੱਗੀ ਹੋਵੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।